ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਵੀਰਾਂ ਦਾ ਸਵਾਗਤ ਆਪਣੇ ਚੈਨਲ ਭਾਉਆ ਦਾ ਡੇਅਰੀ ਫਾਰਮ ਉਨਾਹਠ ਗਿਆਰਾਂ ਤੇ। ਅੱਜ ਦੀ ਵੀਡੀਓ ਲੱਗੇ ਆ ਬਣਾਉਣ ਸ਼ਹਿਰ ਅਜਨਾਲਾ, ਤਹਿਸੀਲ ਵੀ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਤੁਹਾਨੂੰ ਦੋ ਝੋਟੀਆਂ ਦਿਖਾਵਾਂਗੇ, ਦੋਵੇਂ ਹੀ, ਇੱਕ ਤੋਕੜ ਗੱਭਣ ਤੇ ਇੱਕ ਗੱਭਣ ਤਿਆਰ ਆ। ਤੇ ਕੱਦ ਕਾਠ ਤੁਸੀਂ ਚੈੱਕ ਕਰ ਸਕਦੇ ਜੇ, ਕੋਠੇ ਕੋਠੇ ਜਿੱਡੀਆਂ ਸੋਨੂ ਵੀਰ ਨੇ ਲਿਆਂਦੀਆਂ ਅੱਜ। ਤੇ ਸਤਿ ਸ਼੍ਰੀ ਅਕਾਲ ਭਾਜੀ, ਕੀ ਹਾਲ ਚਾਲ ਜੀ?
ਸਤਿ ਸ਼੍ਰੀ ਅਕਾਲ ਭਾਈ, ਸਤਿ ਸ਼੍ਰੀ ਅਕਾਲ ਜੀ। ਬਹੁਤ ਵਧੀਆ, ਬਾਬੇ ਸ਼ਹੀਦਾਂ ਦੀ ਕਿਰਪਾ ਹੈ, ਮਹਾਰਾਜ ਸੱਚੇ ਪਾਤਸ਼ਾਹ ਦੀ ਮਿਹਰ ਜੀ।
ਕਿਰਪਾ ਹੀ ਚਾਹੀਦੀ ਆ ਜੀ, ਕਿਰਪਾ ਹੀ ਚਾਹੀਦੀ ਆ। ਆ ਕਿਹੜੇ ਏਰੀਆ ਚੋਂ ਲੈ ਆਂਦੇ ਜਾਥੀ?
ਵੇਖੋ ਅੱਜ ਹੀਰੇ ਲਿਆਂਦੇ ਨੇ ਅੱਜ।
ਹਾਥੀ ਲਿਆਂਦੇ ਹੈਗੇ।
ਹਾਥੀ ਲੈ ਆਂਦੇ ਵੀਰ।
ਵੇਖੋ ਕਿਤੇ ਇਹ ਗੱਡੀ ਭਾਈ ਪਹਿਲੋਂ ਲੱਦੀ ਆਪਾਂ ਹਾਥੀ 'ਚ, ਹਾਥੀ 'ਚ ਮੁੜ ਕੇ ਆਈ ਨਹੀਂ, ਫਿਰ ਬਲਾਰੋ 'ਚ ਲਿਆਂਦੀ ਲੱਦ ਕੇ ਆਪਾਂ।
ਅੱਛਾ ਜੀ, ਠੀਕ ਹੈ, ਠੀਕ ਹੈ ਜੀ।
ਬੜੀ ਆਉਂਦੀ ਹੈਗੀ ਪਰ ਵਿੰਗੀ ਟੇਢੀ ਜਿਹੜੀ ਖਲੋਂਦੀ ਸੀ, ਫਿਰ ਲਾਤੀ ਮੈਂ ਐਵੇਂ ਸੱਟ ਲੱਗੂਗੀ।
ਅੱਛਾ ਜੀ, ਠੀਕ ਹੈ, ਠੀਕ ਹੈ ਜੀ, ਠੀਕ ਆ। ਵੀਰ ਜੀ, ਆਪਣਾ ਨਾਮ ਤੇ ਐਡਰੈਸ ਦੱਸ ਦਿਆ ਕਰਾਂ।
ਨਾਮ ਸੋਨੂ, ਸ਼ਹਿਰ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਠੀਕ ਹੈ ਜੀ, ਫੋਨ ਨੰਬਰ?
ਅਠਾਨਵੇਂ ਇੱਕ ਉਨਾਹਠ ਪੈਂਹਠ ਸੱਤ ਇਕਵੰਜਾ।
ਠੀਕ ਹੈ ਜੀ।
ਹਾਂਜੀ,
ਤੇ ਹੁਣ ਭਾਈ ਦੱਸੋ ਇਹਦੇ ਬਾਰੇ, ਕਿੰਨਵਾਂ ਸੂਆ ਸੂਣਾ ਨੇ?
ਵੇਖੋ ਪਿੰਡੇ ਦੇ ਨਾੜਾਂ ਵੇਖੋ ਤੁਸੀਂ ਦੇ
ਲਓ ਜੀ, ਨਾੜਾਂ ਨੂੜਾਂ ਵੀ ਕੱਢਦੇ ਚੰਮ ਵਾਲੀ ਤੇ ਕੱਦ ਕਾਠ ਜਿਹੜਾ ਬਹੁਤ ਹੀ ਕਿਸੇ ਵੀਰ ਭਰਾ ਨੇ ਚੰਗੀ ਸਾਂਭੀ ਆ।
ਭਾਜੀ, ਆਮ ਨਾ ਕੋਈ ਕੱਦ ਸਮਝੇ ਮੇਰਾ ਵੀ, ਇਹ ਨਾ ਕਹੇ ਆਮ ਕੱਦ ਆ।
ਹੂੰ।
ਪੂਰੀ ਵੱਡੀ ਮੱਝ ਆ, ਵੇਲੋ ਕਿਥੇ ਛਾਤੀ ਦੇ ਆਉਂਦੀ ਜੀ ਮੇਰੀ ਦੇ, ਪੂਰੀ ਵੱਡੀ ਜੇ।
ਬਿਲਕੁਲ ਬਿਲਕੁਲ ਜੀ, ਇੱਕੋ ਹੀ ਸ਼ੈ ਆਉਂਦੀ ਜਾਂ ਵੀਰ ਸੋਨੂੰ ਆਉਂਦਾ ਵਿੱਚ ਤੇ ਜਾਂ ਹਮ ਕੱਲੀ ਮੱਝ ਹੀ ਆਉਂਦੀ ਆ।
ਹਾਂ ਹਾਂਜੀ, ਇਹ ਵੀਰ ਜੀ ਅਠਾਈ ਤਰੀਕ ਨੂੰ ਇਹ ਦਿਨ ਪੂਰੇ ਹੋਣੇ ਜਾਂ ਅਠਾਈ ਤਰੀਕ ਨੂੰ ਦਿਨ ਪੂਰੇ ਹੋਣੇ ਜੀ ਇਹਦੇ।
ਤੇ ਵੀਡੀਓ ਦੇ ਨਾਲੋਂ ਵੀ ਇੱਥੇ ਆ ਕੇ ਦੁੱਗਣੀ ਦਿਖੂਗੀ।
ਜਿਹੜੀ ਅਠਾਈ ਤਰੀਕ ਨਹੀਂ ਹੋਣੀ ਅੱਜ, ਮੰਨ ਲਓ ਅੱਠ ਨੌ ਹੋ ਗਈ ਆ।
ਅੱਛਾ ਜੀ, ਠੀਕ ਹੈ। ਇਹ ਸੂਆ ਕਿੰਨਵਾਂ ਸੂਣਾ ਨੇ?
ਸੂਆ ਭਾਈ ਉਹ ਤੀਜਾ ਸੂਣਾ ਮੱਝ ਨੇ।
ਅੱਛਾ ਜੀ,
ਇਹਦੀ ਲਿਖਤੀ ਰੂਪ ਚ ਕੋਈ ਸਾਡੇ ਕੋਲ ਲੈ ਜਾਏ ਤੇ ਭਾਵੇਂ ਕੋਈ ਵੀਰ ਆਂਦਾ ਮੈਂ ਲਿਖ ਦੂੰਗਾ ਜਿਹਦੇ ਕੋਲ ਲਈ ਆ।
ਅੱਛਾ ਜੀ, ਠੀਕ ਹੈ ਜੀ, ਅਠਾਰਾਂ ਲੀਟਰ ਦੀ।
ਅਠਾਰਾਂ ਕਿਲੋ ਦੀ ਗਰੰਟੀ ਰਹੀ ਜਿਹਦੀ। ਤੇ ਐਰਕਾਂ ਜਿੰਨਾ ਉਹ ਆਂਦਾ ਮੈਂ ਘਿਓ ਘਿਓ ਨੂੰ ਚਾਰਿਆ ਨਾ, ਤੇਲ ਘਿਓ ਤੇ ਐਰਕਾਂ ਵੱਧ ਹੀ ਕਰੂਗੀ, ਨਹੀਂ ਤੇ ਅਠਾਰਾਂ ਕਿਲੋ ਦੀ ਗਰੰਟੀ ਦਿੱਤੀ ਨਾ ਚੋਈ ਨੇ।
ਹਾਂਜੀ। ਅੱਛਾ ਜੀ,
ਤੀਜਾ ਸੂਆ ਹੁਣ ਸੂਣਾ ਜਿਹਨੇ ਦਿਨ ਦੀ ਕੱਟੀਆਂ ਜੇ ਦੋ ਕੱਟੀਆਂ ਦੇ ਘਰ ਵੀ ਕਿ ਵੀਡੀਓ ਪਾ ਦਾਂਗੇ ਘਰ ਦੀ, ਹੁਣ ਫੇਰ ਕੱਟੀ ਦਊਗੀ ਐਰਕਾਂ।
ਠੀਕ ਹੈ, ਠੀਕ ਹੈ ਜੀ, ਠੀਕ ਹੈ, ਠੀਕ ਹੈ। ਲਓ ਜੀ, ਪਿੱਠ ਪੁੜਾ ਵੀ ਤੇ ਕੱਦ ਕਾਠ ਜਿਹੜਾ ਬੜਾ ਤਗੜਾ ਆ ਗਿਆ ਜੀ। ਤੇ ਤੀਸਰਾ ਸੂਆ ਸੂਣਾ ਕਰਮ ਵਾਲੀ ਦੇ, ਅਠਾਰਾਂ ਲੀਟਰ ਜਿਹੜਾ ਪਿਛਲੇ ਸੂਏ ਦਾ ਹੀ ਬਾਈ ਹੁਣੀ ਦੱਸਦੇ ਰਿਕਾਰਡ।
ਵੇਖੋ ਭਾਜੀ,
ਤੇ ਕਰੋ ਜੀ ਫੇਸ ਕੁਆਲਿਟੀ ਚੈੱਕ ਤੁਸੀਂ।
ਵੇਖੋ ਮੱਝ ਦੇ ਵੇਖੋ ਤੁਸੀਂ, ਹੈ ਨਹੀਂ ਹੀਰਾ
ਹੀਰਾ ਹੀਰਾ ਜੀ।
ਨਹੀਂ, ਬਿਲਕੁਲ ਬਿਲਕੁਲ ਜੀ, ਕੋਈ ਸ਼ੱਕ ਨਹੀਂ ਹੈ।
ਪੂਰੀ ਵੱਡੀ, ਆਮ ਨਾ ਕੋਈ ਸਮਝ ਕੇ ਲੈ ਲੈ ਮੇਰਾ ਵੀਰ।
ਲਓ ਜੀ, ਰਿਕਾਰਡ ਤੋੜਨ ਵਾਲੀ ਗੱਲ ਆ, ਰਿਕਾਰਡ ਹੀ ਤੋੜਦੇ ਆ। ਤੇ ਚਲੋ ਅੱਗੇ ਚਲੋ, ਪਸ਼ੂ ਜਾਇਜ਼ ਹੁੰਦੇ ਸੀ ਤੇ ਪਸ਼ੂ ਦੇ ਹਿਸਾਬ ਨਾਲ ਰੇਟ ਬਿਲਕੁਲ ਨਾਰਮਲ ਬਾਈ ਕਰਦਾ ਰਿਹਾ ਵਾ।
ਵੇਖੋ ਭਾਜੀ, ਭਾਜੀ ਠੰਡ ਤੇ ਕੋਈ
ਅੱਜ ਵੀ ਨਾਰਮਲ ਹੀ ਹੋਣੇ ਆ।
ਤੇ ਅੱਜ ਵੀ ਰੇਟ ਇਹ ਨਾ ਸਮਝਿਓ ਕਿ ਝੋਟੀ ਵੱਡੀ ਦਿਖਾਤੀ ਆ ਤੇ ਰੇਟ ਬਾਈ ਦਾ ਕਿਤੇ ਵੱਡਾ ਕਰ ਦੂਗਾ।
ਚਾਹੇ ਸ਼ਹਿਦ ਆਉਣ ਡਿਆ ਜੇ। ਵੇਖੋ ਐ ਭਾਜੀ, ਭਾਵੇਂ ਚੱਡੇ ਦੇ ਪੈਰ ਰੱਖੇ ਉੱਤੇ ਚੜ ਜੇ ਦੇ, ਏਡੀ ਵੱਡੀ ਜੇ।
ਬਿਲਕੁਲ ਸਹੀ ਗੱਲ ਜੀ, ਸੂਣ ਤੱਕ ਜਿਹੜਾ ਝੰਡਾ ਲਾ ਦੇਣਾ ਕਰਮ ਵਾਲੀ ਨੇ। ਤੇ ਮੰਨ ਲਓ ਅਠਾਈ ਤਰੀਕ ਨੂੰ ਦਿਨ ਪੂਰੇ ਹੁੰਦੇ ਅੱਜ।
ਜੇ ਕੋਈ ਮੇਰਾ ਵੀਰ ਬਾਹਰ ਹਵੇਲੀ ਭੂਲੀ ਬਣੂ ਨਾ, ਜੇ ਕਈਆਂ ਦੀ ਹੁਣ ਹਵੇਲੀ ਬਾਹਰ ਬਾਹਰ ਹੁੰਦੀ ਆ, ਭਾਵੇਂ ਉੱਤੇ ਰਾਤ ਪੱਖਾ ਲਾ ਕੇ ਸੌਂ ਜਾ ਕਰੇ ਦੇ, ਏਡੀ ਚੌੜੀ ਆ ਉਤੋਂ ਵੇਲੋ।
ਹਾਂਜੀ, ਬਿਲਕੁਲ ਸਹੀ ਗੱਲ ਹੈ ਜੀ। ਠੀਕ ਹੈ ਜੀ। ਲਓ ਜੀ, ਮੰਜਾ ਹੀ ਡਹਿੰਦਾ ਜੇ, ਮੰਜਾ ਡਹਿੰਦਾ
ਸਹੀ ਗੱਲ ਹੈ।
ਆਹੋ
ਵਾ ਤੇ ਨਾੜਾਂ ਨੂੜਾਂ ਵੀ ਚੰਮ ਦੇ ਚੰਗੀਆਂ ਹੀ ਆ ਗਈਆਂ ਵਾ। ਗਿਣਤੀ ਦੇ ਵੀਹ ਦਿਨ ਦੇ ਹਿਸਾਬ ਨਾਲ ਰਹਿ ਗਏ ਆਗੇ।
ਭਾਜੀ, ਅਠਾਈ ਤਰੀਕ ਨੂੰ ਦਿਨ ਪੂਰੇ ਨੇ, ਉੱਤੇ ਦੋ ਚਾਰ ਦਿਨ ਲੈ ਜੇ ਲੈ ਜੇ, ਪਰ ਮੱਝ ਕੋ ਖਲੋਣ ਬਹਿ ਤੋਂ ਮੱਝ ਤੰਗ ਹੋ ਜੂਗੀ, ਇੰਨੀ ਥੱਲੇ ਬਣੂਗੀ।
ਅੱਛਾ ਜੀ, ਠੀਕ ਹੈ, ਠੀਕ ਹੈ ਜੀ।
ਹਾਂ
ਲਓ ਜੀ, ਰਿਕਾਰਡ ਤੋੜ ਜੂਗੀ ਦੁੱਧ ਵਾਲੇ ਵੀ, ਤੇ ਜੇ ਕੋਈ ਭਰਾ ਲੈ ਜਾਊਗਾ ਸਾਂਭ ਵਾਲਾ ਤੇ ਦੁੱਧ ਦੀਆਂ ਦੇ ਹਿਸਾਬ ਨਾਲ ਲਹਿਰਾਂ ਬਹਿਰਾਂ ਕਰ ਦੇਣੀਆਂ ਕਰਮ ਵਾਲੀ ਨੇ।
ਆਹ ਵੇਖੋ, ਐ ਵੇਖੋ, ਲਹਿਰਾਂ ਪਹਿਲਾਂ ਉਦਾਂ ਹੀ ਭਾਜੀ ਘਰ ਲਹਿਰਾਂ ਪਹਿਲਾਂ ਕਰ ਦੂਗੀ।
ਠੀਕ ਹੈ, ਠੀਕ ਹੈ ਜੀ। ਤੇ ਹੈ ਵੀ ਜੈਡ ਬਲੈਕ ਜੇ। ਇਹ ਕੀ ਮੁੱਲ ਬਾਈ ਇਹਦਾ ਹਰਾ?
ਮੁੱਲ ਤੇ ਭਾਜੀ ਇਹ ਤਿਆਰ ਹੈ, ਜਿਹਦੇ ਭਾਵੇਂ ਜਿੰਨਾ ਦੁੱਧ ਆ ਉਹ ਅਠਾਰਾਂ ਕਿਲੋ ਦੀ ਅੱਜ ਮੈਨੂੰ ਕੋਈ ਲੈ ਦੇ ਅੱਸੀ ਨੱਬੇ ਦੀ, ਲੱਖ ਦੀ ਵੀ ਲੈ ਦੇ, ਇੱਕ ਲੱਖ ਵੀਹ ਦੀ ਵੀ ਲੈ ਦੇ, ਅਠਾਰਾਂ ਕਿਲੋ ਦੀ ਕਦੀ ਵੀ ਨਹੀਂ ਮਿਲਣੀ, ਭਾਵੇਂ ਸਾਉਣ ਹੋਵੇ ਤੇ ਭਾਵੇਂ ਭਾਦਰੋਂ ਆ ਜੇ।
ਹਾਂਜੀ। ਅੱਛਾ ਜੀ। ਹਾਂਜੀ ਹਾਂਜੀ, ਠੀਕ ਹੈ ਜੀ।
ਕੋਈ ਚੰਗੀ ਚੀਜ਼ ਭਾਜੀ ਕੋਈ ਨਹੀਂ ਦਿੰਦਾ।
ਨਹੀਂ ਦਿੰਦਾ ਜੀ।
ਠੀਕ ਹੈ ਗੱਲ।
ਹਾਂਜੀ।
ਇਹ ਹੁਣ ਜਿੱਦਾਂ ਤਿਆਰ ਹੋ ਗਈ, ਭਾਵੇਂ ਲੱਖ ਦੀ ਵੇਚ ਦਈਏ, ਇੱਕ ਲੱਖ ਚਾਲੀ ਦੀ ਵੇਚ ਦਈਏ, ਹੁਣ ਆਪਾਂ ਹਾਂ ਨਾ ਇੱਕ ਲੱਖ ਪੰਜ ਦੀ ਦੇਣੀ ਆ।
ਅੱਛਾ ਜੀ। ਠੀਕ, ਇੱਕ ਪੰਜ ਦੀ।
ਜਿੱਥੋਂ ਸਿਰਫ ਭਾਈ ਹਜ਼ਾਰ ਰੁਪਇਆ ਛੋੜ ਹੀ ਹੋਣੀ ਆ।
ਠੀਕ ਹੈ ਜੀ, ਇੱਕ ਚਾਰ ਦੀ ਰਹਿ ਗਈ।
ਇੱਕ ਲੱਖ ਪੰਜ, ਇੱਕ ਲੱਖ ਚਾਰ ਚ ਛੋੜ ਹੀ ਹੋਣੀ ਆ। ਮੇਰੀ ਮੇਰਾ ਵੀ ਗੱਡੀ ਲੈ ਕੇ ਆਵੇ, ਗੱਡੀ ਲੈ ਕੇ ਆਵੇ, ਭਾਵੇਂ ਮੋਟਰਸਾਈਕਲ ਤੇ ਆ ਜੇ, ਆਣ ਕੇ ਤਿੱਪੇ ਮੇਰੀ ਮਹੀਂ ਸਾਈ ਪਾ ਕੇ ਫੇਲ ਹੋਵੇ, ਗੱਡੀ ਸਮੇਤ ਆਪਾਂ ਕਿਰਾਇਆ ਦੇਵਾਂਗੇ।
ਠੀਕ ਹੈ, ਠੀਕ ਹੈ। ਲਓ ਜੀ, ਇੱਕ ਲੱਖ ਚਾਰ ਹਜ਼ਾਰ ਦੀ ਤੇ ਬਾਕੀ। ਅੱਛਾ ਜੀ। ਅੱਛਾ ਜੀ। ਲਓ ਜੀ, ਫੁੱਲ ਗਰੰਟੀ।
ਦੂਰੋਂ ਆਵੇ, ਲਾਗਿਓਂ ਆਵੇ, ਸੁਣਿਆ ਤੱਕ ਆਪਣੀ ਬਾਕੀ ਗਰੰਟੀ ਪਿੱਛੇ ਪਿੱਛੇ ਸਾਰੀ।
ਹਾਂਜੀ। ਠੀਕ ਆ। ਲਓ ਜੀ, ਸਾਰੀ ਗਰੰਟੀ ਫੁੱਲ ਆ ਵੀਰ ਦੀ, ਦਾ ਦੁੱਧ ਦੀ ਵੀ ਅਠਾਰਾਂ ਲੀਟਰ ਪਾਈ ਜਾਂਦਾ ਕਿ ਗਰੰਟੀ ਨਾਲ।
ਹਾਂ, ਗਰੰਟੀ ਭਾਜੀ।
ਠੀਕ ਹੈ, ਠੀਕ ਹੈ ਜੀ। ਲਓ ਬਾਜੀ, ਹਾਥੀ ਆ ਹਿਸਾਬ ਨਾਲ ਕੋਈ ਸਾਂਭਣ ਵਾਲਾ ਭਰਾ ਖੜੇ, ਇਹ ਨਾ ਵੀ ਪੈਸੇ ਖਰਚ ਕੇ ਬੰਨ੍ਹਦੇ ਕਿੱਕਰ ਥੱਲੇ।
ਦੋਵੇਂ ਹੀਰੇ ਜੇ, ਉਹ ਉਹ ਤੋਂ ਵੱਧ ਤੇ ਉਹ ਤੋਂ ਵੱਧ।
ਬਿਲਕੁਲ ਜੀ। ਇਹ ਕਿਵੇਂ ਆ?
ਤੁਸੀਂ ਨਿਗਾਹ ਮਾਰ ਮੁੰਡੇ ਦੀ ਦਾ ਤਾਜੀ ਦਾ ਬੱਚਾ ਮਰਿਆ ਹੁੰਦਾ ਵੇਖ ਲਓ।
ਲੱਗਦੀ ਸੱਜਰੀ ਆ, ਲੱਗਦੀ ਤੇ ਸੱਜਰੀ ਆ।
ਆਂਦੇ ਲੱਗਦੀ ਜੱਗਾ ਵੀ ਨਾ ਸੱਜਰ ਹੀ ਆ, ਹੈ ਤਾਂ ਨਹੀਂ ਸਮਝ ਕੀ ਆਖੀਏ, ਸੱਜਰ ਕਹੀਏ ਤੇ ਕੀ ਕਹੀਏ।
ਨਹੀਂ, ਜੋ ਹੈਗਾ ਉਹ ਦੱਸੀਏ ਕਿ ਆਪਾਂ
ਇਹ ਤੁਸੀਂ ਦੱਸ ਦਿਓ ਕੀ ਕਹਿ ਦਈਏ, ਤੁਹਾਡੀ ਨਿਗਾਹ 'ਚ ਕੀ ਹੁੰਦੀ ਆ?
ਆਪਾਂ ਤੋਕੜ ਗੱਭਣ ਦੱਸੀਏ।
ਤੋਕੜ ਕਿੱਦਾਂ ਦੱਸੀਏ? ਇਹ ਭਾਈ ਸੱਤਾਂ ਮਹੀਨੇ ਦੀ ਗੱਭਣ ਜੇ ਤੇ ਦੁੱਧ ਉਹ ਛੇ ਕਿਲੋ ਆਪਣੇ ਕੋਲ ਆਈ, ਆਪਾਂ ਪੰਜ ਕਿਲੋ ਗਰੰਟੀ ਦੇਵਾਂਗੇ।
ਅੱਛਾ ਜੀ। ਅੱਛਾ। ਠੀਕ ਹੈ, ਠੀਕ ਹੈ ਜੀ।
ਸੱਤਾਂ ਮਹੀਨੇ ਤੋਂ ਵੱਧ ਹੁਣ ਟਾਈਮ ਸੱਤਵਾਂ ਇਹਨੂੰ ਮੁੱਕ ਚੱਲਿਆ ਜੇ, ਕੱਲ ਪਰਸੋਂ ਅੱਠਵਾਂ ਲੱਗ ਜਾਣਾ ਇਹਨੂੰ।
ਅੱਛਾ ਜੀ।
ਤੇ ਮੱਝ ਵੇਖੋ, ਕੋਈ ਸੱਜਰ ਦਾ ਨਹੀਂ ਇਹਨਾਂ ਚੱਡਾ ਹੁੰਦਾ ਜੇ, ਤੁਸੀਂ ਵੇਖ ਲਓ।
ਠੀਕ ਹੈ, ਠੀਕ ਹੈ ਜੀ। ਬਿਲਕੁਲ ਸਹੀ ਗੱਲ ਹੈ ਜੀ। ਲਓ ਜੀ।
ਤੇ ਇਹ ਵੀ ਸੋਲਾਂ ਕਿਲੋ ਆ, ਆਪਾਂ ਕਹੀਏ ਸੋਲਾਂ ਕਿਲੋ ਦੁੱਧ ਲੀਟਰ ਆ ਜੇ। ਜਿਹੜੀ ਮੰਨ ਲਓ ਸੱਤਾਂ ਮਹੀਨੇ ਦੀ ਗੱਭਣ ਪੰਜ ਛੇ ਕਿਲੋ ਹੁਣ ਦੇਣ ਡਈ ਆ।
ਠੀਕ ਹੈ ਜੀ। ਹਾਂਜੀ ਹਾਂਜੀ।
ਇਹ ਵੀ ਸੇਵਾ ਦਾ ਹੁਣ ਉਹਨਾਂ ਵੰਡ ਵੁੰਡ ਦਾ ਬੰਦ ਕੀਤਾ ਜੇ, ਨਹੀਂ ਤੇ ਭਾਈ ਸੱਤ ਅੱਠ ਕਿਲੋ ਟੁੱਟਦੀ ਨਹੀਂ ਹੈ।
ਅੱਛਾ। ਠੀਕ ਹੈ, ਠੀਕ ਹੈ। ਲਓ ਜੀ, ਤੋਕੜ ਗੱਭਣ ਵੱਡੇ ਕੱਦ ਕਾਠ ਵਾਲੀ ਤੇ ਸੱਜਰ ਦਾ ਰਿਕਾਰਡ ਇਹਦਾ ਵੀ ਸੋਲਾਂ ਲੀਟਰ।
ਸੂੰਦਿਆਂ ਤੱਕ ਸਿਰਫ ਵੀਹ ਦਿਨ ਛੱਡਦੇ ਜੋ। ਜਿਹੜੀ ਉਹਨਾਂ ਦੀ ਸੇਵਾ ਦੇ ਰਹੀ ਨਾ ਭਾਜੀ, ਜਿਹੜੀ ਉਹਨਾਂ ਦੇ ਸੇਵਾ ਦੇ, ਉਹ ਵੀਹ ਦਿਨ ਛੱਡਦੇ ਜੇ।
ਹਾਂਜੀ। ਅੱਛਾ।
ਕਿਸੇ ਦੀ ਸੇਵਾ ਤੁਹਾਨੂੰ ਪਤਾ ਜਾ ਕੇ ਕਿਸੇ ਨੇ ਵੰਡ ਪਾਉਣਾ ਨਹੀਂ ਪਾਉਣਾ, ਭਾਵੇਂ ਦੋ ਮਹੀਨੇ ਛੱਡਦੇ ਨੂੰ ਪੀਲੋ।
ਠੀਕ ਹੈ, ਠੀਕ ਹੈ ਜੀ। ਬਿਲਕੁਲ ਜੀ, ਉਹ ਗੱਲ ਵਾਕਿਆ ਸੇਵਾ
ਖੋਲੋ।
ਉਹਨਾਂ ਦੀ ਸੇਵਾ ਦੇ ਵੀਹ ਦਿਨ ਰਹੀ ਜੇ ਸੇਵਾ ਦੇ,
ਤੇ। ਠੀਕ ਹੈ। ਲਓ ਜੀ, ਵੀਹ ਕੁ ਦਿਨ ਸਾਰਾ ਸਾਲ ਛੱਡਦੇ ਜੀ, ਜਿਨ੍ਹਾਂ ਦੀ ਸੇਵਾ ਪਹਿਲਾਂ ਹੀ ਮਾਲਕਾਂ ਦੀ, ਤੇ ਸੇਵਾ ਦਾ ਰਿਜ਼ਲਟ ਵੀ ਚਲੋ ਮਿਲਦਾ ਵਾ।
ਸਿਰਫ ਵੀਹ ਦਿਨ, ਗਿਣਤੀ ਦੇ ਵੀਹ ਦਿਨ। ਵੇਖੋ
ਵੇਖ ਸਕਦੇ ਤੁਸੀਂ, ਤੁਹਾਡੇ ਸਾਹਮਣੇ ਹੀ ਆ ਫੇਸ ਕੁਆਲਿਟੀ, ਸਿੰਗ ਸੁੰਗ ਚੰਗਾ ਲੱਗਾ ਵਾ।
ਹੈ ਨਹੀਂ ਹੀਰਾ ਹੀ ਵੇਖੋ ਤਾਂ।
ਇਹ ਕਿੰਨਵਾ ਸੂਆ ਸੂਗੀ?
ਇਹ ਵੀ ਤੀਜਾ ਸੂਆ ਹੁਣ
ਲਓ ਜੀ, ਇਹ ਵੀ ਤੀਸਰਾ ਸੂਆ ਸੂਗੀ ਕਰਮ ਵਾਲੀ।
ਭਾਜੀ। ਮੱਝਾਂ ਮੈਂ ਬੜੀਆਂ ਬੜੀਆਂ ਲਿਆਂਦੀਆਂ, ਪਰ ਅੱਜ ਦੇ ਹੀਰੇ ਪੁੱਟ ਕੇ ਲਿਆਂਦੇ
ਹਾਂਜੀ। ਨਹੀਂ, ਰਿਕਾਰਡ ਤੋੜਤੇ ਅੱਜ,
ਹੂੰ।
ਅੱਜ ਵਾਟੀ ਕਰਦੇ। ਵੇਖ ਲਓ, ਅੱਜ ਕੋਈ ਹੈ ਕੋਈ ਸ਼ੱਕ ਤੁਸੀਂ ਦੱਸ ਦਿਓ
ਰਿਕਾਰਡ ਤੋੜਤੇ ਅੱਜ। ਨਹੀਂ, ਕੋਈ ਸ਼ੱਕ ਨਹੀਂ, ਅਸੀਂ ਤਾਂ ਪਹਿਲਾਂ ਹੀ ਦੱਸਤਾ ਤੇ ਤੁਹਾਡੇ ਕਹਿਣ ਤੋਂ।
ਕੋਈ ਨਹੀਂ।
ਲਓ ਜੀ, ਇਲਾਕੇ 'ਚ ਨਾਮ ਵਾ ਬਾਈ ਸੋਨੂ ਦਾ ਤੇ ਅੱਗੇ ਛੋਟੇ ਰੇਟਾਂ ਵਾਲੇ ਵੀਰ ਦਾ ਨਾਮ ਮਸ਼ਹੂਰ ਹੀ YouTube ਤੇ। ਸਾਨੂੰ ਵੀ ਕਈ ਫੋਨ ਆਏ ਵੀਰ ਦੇ ਵੀ ਛੋਟੇ ਰੇਟਾਂ ਵਾਲੇ ਦਾ ਕਦੋਂ ਪਾਉਣੀ ਵੀਰ ਦੀ ਵੀਡੀਓ। ਤੇ ਹੁਣ ਇਸ ਟਾਈਮ ਜਿਹੜੀ ਸੱਤ ਮਹੀਨੇ ਦੀ ਚੈੱਕ ਪਾਸ ਤੇ ਪੰਜ ਲੀਟਰ ਜਿਹੜਾ ਗਰੰਟੀ ਵਾਲਾ ਦੁੱਧ ਬਿਲਕੁਲ ਤਿਆਰ ਆ।
ਭਾਜੀ। ਜੇ ਕੋ ਹੁਣ ਉਹਨਾਂ ਵੰਡ ਬੰਦ ਕਰਤਾ, ਸਿਰਫ ਇਹਨੂੰ ਦੁੱਧੋਂ ਘਟਾਉਣ ਡਏ ਉਹ ਹੁਣ ਆਂਦੇ ਦੁੱਧੋਂ ਆਪਾਂ ਛੱਡਣ ਡਏ ਆ।
ਅੱਛਾ ਅੱਛਾ। ਠੀਕ ਆ।
ਫਿਰ ਵੀ ਆਂਦੇ ਦਿਨ ਦੇ ਵੀਹ ਦਿਨ ਫਿਰ ਵੀ ਛੱਡਣੀ ਪੈਣੀ, ਵੀਹ ਦਿਨ ਹੀ ਆਪਾਂ ਛੱਡਣੇ ਗਿਣਤੀ ਦੇ।
ਅੱਛਾ ਜੀ।
ਪਰ ਚਵਾਈ ਲੱਗੀ ਭਾਜੀ, ਕਿਤੇ ਕਾਹਨੂੰ ਗੱਲਾਂ ਕਰਦੇ ਵੇਖੋ ਆ ਲੋ, ਕੋਈ ਕਹਿ ਨਹੀਂ ਸਕਦਾ ਹੁਣ ਇਹ ਗੱਭਣ ਹੋਊਗੀ।
ਲਓ ਜੀ, ਥਣ ਥੂਣ ਵੀ ਚੰਗਾ ਨੋਕ ਵਾਲਾ ਲੱਗਾ ਵਾ। ਬਿਲਕੁਲ ਸਹੀ ਗੱਲ ਹੈ ਜੀ।
ਆਪਾਂ ਅੱਜ ਵੀ ਕਹਿ ਦਈਏ ਨਾ ਬੱਚਾ ਮਰ ਗਿਆ ਤਾਂ ਵੀ ਕੋਈ ਮੰਨ ਲੂਗਾ।
ਹਾਂਜੀ ਹਾਂਜੀ।
ਵੇਖ ਲਓ ਪਿੱਠ ਪੂਰੇ ਲੋ,
ਠੀਕ ਹੈ। ਲਓ ਜੀ, ਪੇਟ ਪੁੜਾ ਵੀ ਬਹੁਤ ਹੀ ਚੌੜਾ ਤੇ ਕੱਦ ਕਾਠ ਵੀ ਚੰਗਾ ਦੋਵਾਂ ਝੋਟੀਆਂ ਦਾ ਜੀ। ਇਹਦਾ ਮੁੱਲ ਭਾਜੀ ਫਿਰ?
ਵੇਖ ਲਓ ਵੱਜਦੀ ਨਾ ਥਾਪੀ ਪਿੱਠ ਦੇ।
ਬਿਲਕੁਲ ਕੋਈ ਸ਼ੱਕ ਨਹੀਂ ਤੇ
ਥਾਪੀ ਭਾਈ ਸਰੀਰ ਦੇ ਹਿਸਾਬ ਨਾਲ ਵੱਜਣੀ, ਉਹਦਾ ਥਾਪੀ ਕਿੱਥੋਂ ਵੱਜਦੀ ਆ?
ਸਰੀਰ ਦੇ ਹਿਸਾਬ ਨਾਲ ਉਤਰਾ ਬਹਿ ਜਾਣਾ ਸੀ ਮਾੜਾ ਪਸ਼ੂ ਹੋਵੇ ਤੇ।
ਹੂੰ।
ਆਹੋ ਆਹੋ, ਆ ਵੇਖੋ ਕੁੜੀਆਂ ਆਈਆਂ ਆਉਣੀਆਂ ਨਹੀਂ ਬਾਹਰ ਨੂੰ ਆਈਆਂ, ਲਮਕੀਆਂ ਪਈਆਂ ਵੇਖੋ।
ਨਹੀਂ, ਬਿਲਕੁਲ ਜੀ। ਠੀਕ ਹੈ। ਲਓ ਜੀ, ਢਿੱਲਾਂ ਢੁੱਲਾਂ ਜਿਹੜੀਆਂ ਬੜੀਆਂ ਸਹੂਲਤਾਂ ਕਿ ਚੱਡਾ ਲਾਉਣਾ ਨੇ
ਹੂੰ।
ਹੁਣ ਭਾਈ ਚਲੋ ਮਾਲਕ ਸੁੱਖ ਕਿੱਡੀ ਮੱਝ ਛੋਟੀ ਕਿਤੇ ਮੱਝ ਹੀਰਾ ਮੱਝ ਵੇਖੋ।
ਕਰਮ ਵਾਲੀ ਨੇ। ਨਹੀਂ, ਕੋਈ ਸ਼ੱਕ ਨਹੀਂ ਜੀ, ਕੋਈ ਸ਼ੱਕ ਨਹੀਂ।
ਜੇ ਕੋਈ ਸ਼ੱਕ ਹੈਗਾ ਦੱਸ ਦੋ।
ਸ਼ੱਕ ਵਾਲੀ ਗੱਲ ਹੀ ਕੋਈ ਨਹੀਂ। ਤੇ ਲਓ ਜੀ, ਜੋੜਾ ਤੋਰ ਕੇ ਦਿਖਾਉਂਦੇ, ਜੋੜਾ ਜੋੜਾ ਕਬੂਤਰਾਂ ਦਾ।
ਜੋੜਾ ਹੀ ਤੋਰਨਾ ਸੀ ਅੱਜ ਬੀਬੀਆਂ ਦਾ, ਹਨਾ।
ਇਹਨਾਂ ਨੇ ਭਾਈ ਜਿੰਨੇ ਮੁੱਲ ਮੰਗ ਲਏ ਨਾ, ਹਜੇ ਵੀ ਸਹੀ ਪੁੱਛਣਾ ਵੱਡੀ ਮੱਝ ਦਾ ਮੁੱਲ ਮੈਂ ਘੱਟ ਮੰਗਿਆ ਜੇ।
ਹਾਂਜੀ, ਅੱਛਾ ਜੀ,
ਹੂੰ
ਮੈਂ ਆਪਣੀ ਨਿਗਾਹ ਦੇ ਹਿਸਾਬ ਨਾਲ ਜਿੱਦਾਂ ਵੀਰ ਨੇ ਸਿਫਤ ਕੀਤੀ ਆ, ਹਜੇ ਵੀ
ਹੂੰ
ਠੀਕ ਹੈ, ਠੀਕ ਹੈ ਜੀ।
ਮੁੱਲ ਘੱਟ ਜੇ ਦਾ।
ਨਹੀਂ ਚਲੋ ਕੋਈ ਨਹੀਂ, ਸਾਂਭ
ਜਿੱਦਾਂ ਤਿਆਰ ਹੋ ਗਈ ਵੀਹਾਂ ਦਿਨਾਂ ਨੂੰ ਭਾਜੀ ਕਿਤੇ ਨੇ ਦਸ ਹਜ਼ਾਰ ਰੁਪਇਆ ਖਾ ਜਾਣਾ।
ਹੂੰ।
ਨਹੀਂ ਖਾਣਾ, ਸਹੀ ਗੱਲ ਹੈ।
ਦੇਖੋ ਉਹਨਾਂ ਉੱਚੀ ਜੇ ਵੇਲੋ।
ਲਓ ਜੀ, ਕਰੋ ਜੀ ਚੈੱਕ, ਕੱਦ ਕਾਠ ਦੀਆਂ ਦੋਵੇਂ ਚੰਗੀਆਂ ਝੋਟੀਆਂ ਵਾ ਤੇ ਦੋਵੇਂ ਤੀਜਾ ਸੂਆ ਸੋਹਣੀਆਂ ਕਰਮ ਵਾਲੀਆਂ, ਤੇ ਜੇ ਕੋਈ ਜੋੜਾ ਲੈ ਜੂ ਤਾਂ ਲਹਿਰਾਂ ਪੈਰਾਂ ਹੋ ਜਾਣੀਆਂ ਦੁੱਧ ਦੀਆਂ।
ਚੱਲ ਭਾਜੀ ਜੋੜਾ
ਦਸ ਪਸ਼ੂ ਰੱਖਣ
ਧਿਆਨ ਨਾਲ, ਧਿਆਨ ਨਾਲ।
ਕਿੰਨੇ ਲੱਗਦੇ ਆ ਜਾਣਾ ਵਾ, ਪਰ ਜੋੜਾ ਲੈ ਜੂਗੇ ਤੇ ਮਜ਼ੇ ਬਚਣਗੇ।
ਨਾਲੋਂ ਦੋ ਹੀ। ਹਾਂਜੀ, ਨਜ਼ਾਰੇ ਵੱਜ ਜਾਣੇ ਆ। ਲਓ ਜੀ, ਇੱਕ ਤੋਕੜ ਗੱਭਣ ਤੇ ਇੱਕ ਗੱਭਣ ਤਿਆਰ ਆ, ਸਿਰਫ ਵੀਹ ਦਿਨ ਕੱਚੇ।
ਤੇਰਾ ਪਤਾ।
ਇੱਧਰ ਵੇਖ ਲਓ, ਉਹ ਨਹੀਂ ਕੋਈ ਛੱਟਣਾ ਹੈਗੀਆਂ ਜੇ।
ਨਹੀਂ ਜੀ, ਠੰਡੇ ਸੁਭਾਅ ਦੀਆਂ, ਕੋਈ ਸ਼ੱਕ ਨਹੀਂ ਜੇ।
ਚਲੋ
ਤੇ ਬੋਲੀ ਤੇ ਲੱਗੀਆਂ ਜੇ ਵੀਰ ਸੋਨੂੰ।
ਚਲੋ ਆਪੋ ਆਪਣੀ ਥਾਂ ਚੱਲੀਓ, ਤੁਰੀਆਂ ਚਲੋ ਆਪੋ ਆਪਣੀ ਥਾਵਾਂ ਤੇ ਹੁਣ।
ਹਾਂ,
ਚਲੋ ਚਲੋ ਚਲੋ
ਚੱਲ ਜੱਗਿਆ ਇਹਨੂੰ ਵੀ।
ਚਲੋ ਚਲੋ ਚਲੋ।
ਲਓ ਜੀ, ਚਲ ਗਈਆਂ ਜੀ ਆਪਣੇ ਟਿਕਾਣੇ ਤੇ।
ਇਹ ਜਾਂਦੀਆਂ ਨਹੀਂ ਤੁਸੀਂ ਤੇ ਜਾਂਦੀਆਂ ਨਹੀਂ ਆ।
ਹੂੰ।
ਨਹੀਂ ਜਾਂਦੀਆਂ, ਮੰਨਦੀਆਂ ਅੱਖਾਂ ਪੂਰਾ ਤੇ।
ਹਾਂ ਚੱਲ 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 ਚੱਲ। ਹੈ ਨਹੀਂ ਵੇਖ ਲੋ,
ਨਹੀਂ ਕੋਈ ਸ਼ੱਕ
ਹਾਂ।
ਇਹ ਕੋਈ ਉਦਾਂ ਹੀ ਸ਼ੁਕਰਾ ਹੋਣਾ ਹੈਗੀਆਂ ਵਾ ਭਾਜੀ।
ਨਹੀਂ, ਕੋਈ ਸ਼ੱਕ ਨਹੀਂ। ਭੱਜੀਆਂ ਫਿਰਨਗੀਆਂ ਜਿਹੜੀਆਂ।
ਕੋਈ ਵੀ ਭਾਵੇਂ ਕੋਈ ਬੰਦਾ, ਭਾਵੇਂ ਕੋਈ ਵੀ
ਅੱਜ ਅੱਜ ਤੇ ਪਾਕਿਸਤਾਨ ਵਾਲਾ ਵਕਾਰ ਬਣਿਆ ਹੈ।
ਆਹੋ, ਠੀਕ ਹੈ ਜੀ,
ਕੋਈ ਵੀ ਚੀਜ਼ ਆ, ਭਾਵੇਂ ਜਾਨਵਰ ਆ, ਮੁੱਲ ਨਸਲਾਂ ਦੇ ਪੈਂਦੇ ਜੇ।
ਬਿਲਕੁਲ ਬਿਲਕੁਲ ਸਹੀ ਗੱਲ ਆ ਜੀ।
ਭਾਵੇਂ ਕੋਈ ਮੰਨ ਲਓ ਬੰਦਾ ਵੀ ਹੋਵੇ ਹਾਂ, ਭਾਵੇਂ ਕੋਈ ਜਿੰਨੀ ਮਰਜ਼ੀ ਕੋਈ ਚੀਜ਼ ਆ, ਭਾਵੇਂ ਮੁੱਲ ਫਿਰ ਵੀ ਨਸਲ ਦਾ ਪੈਣਾ ਵਾ। ਤੇ ਭਾਵੇਂ ਪੈਲੀ ਉਹ ਕਿੱਲਾ ਨਾ ਹੋਵੇ ਨਾ, ਚੰਗੇ ਪਰਿਵਾਰ ਦਾ, ਉਹ ਤਾਂ ਭਾਵੇਂ ਦਸਾਂ ਕਿੱਲਿਆਂ ਫੇਲ ਕਰ ਦੂਗਾ।
ਨਸਲ ਦਾ, ਨਸਲ ਦਾ। ਹਾਂਜੀ ਹਾਂਜੀ,
ਹੂੰ
ਕਰ ਦੂਗਾ, ਕਰ ਦੂਗਾ ਬਾਈ, ਸਹੀ ਗੱਲ ਹੈ। ਨਸਲ ਨਸਲ ਦਾ ਹੀ ਫਰਕ ਹੁੰਦਾ ਵਾ।
ਗੱਲ ਨਸਲਾਂ ਦੇ ਮੁੱਲ ਪੈਣੇ ਬਸ।
ਹਾਂਜੀ,
ਹੂੰ। ਆਹ ਕੀਤੀ ਗੱਲ।
ਇਹ ਕੀ ਮੁੱਲ ਬਾਈ ਇਹਦਾ ਹਰ ਇਹਦਾ?
ਇਹਦਾ ਇਹਦਾ ਵੀਰ ਜੀ ਹਾਂ ਨਾ ਇਹਦਾ ਕਰਦਾ ਜੀ ਮੈਂ ਨੱਬੇ ਹਜ਼ਾਰ ਮੁੱਲ, ਪਰ ਆਪਾਂ ਇਹ ਵੀ ਜਿੱਦਾਂ ਤਿਆਰ ਹੋ ਗਈ ਵੀ ਲੱਖ ਪੈਂਤੀ ਚਾਲੀ ਹਜ਼ਾਰ ਦੀ ਮੱਝ ਆ ਜਿੱਦਾਂ ਤਿਆਰ ਹੋ ਗਈ।
ਅੱਛਾ ਜੀ, ਹਾਂਜੀ ਹਾਂਜੀ,
ਇਹ ਵੀ ਹਾਂ ਨਾ ਹੀ ਹੁਣ ਆਪਾਂ ਦੋ ਛੱਡ ਦਾਂਗੇ ਨੱਬੇ ਚੋਂ, ਅਠਾਸੀ ਦੀ,
ਅਠਾਸੀ ਦੀ ਹੋਰ ਕਰਦੇ ਥੋੜਾ ਜਿਹਾ।
ਪਚਾਸੀ ਦੀ ਭਾਜੀ ਹਾਂ ਨਹੀਂ ਦੇਵਾਂਗੇ।
ਲਓ ਬਾਈ ਜੀ, ਪਚਾਸੀ ਹਜ਼ਾਰ ਦੀ ਤੋਕੜ ਗੱਭਣ, ਜਿਹੜੇ ਸੋਲਾਂ ਲੀਟਰ ਦੁੱਧ ਚਵਾਇਆ ਇਹਨੇ ਪਿਛਲੇ ਸੂਏ।
ਤੇ ਇਹ ਮੌਜ ਹੁਣ ਇਹਦੀ, ਹੁਣ ਗਰਮੀਆਂ ਵਿੱਚ ਦਹੀਂ ਦੁੱਧ ਖਾਵੇ ਕੋਈ, ਸਿਆਲ ਚ ਉਹਨੇ ਫਿਰ ਗਰਮੀਆਂ ਗਰਮੀਆਂ ਤੱਕ ਦੁੱਧ ਨਹੀਂ ਦੇਈ ਜਾਣਾ ਜੀ।
ਹਾਂਜੀ ਹਾਂਜੀ, ਦਈ ਜਾਣਾ, ਦਈ ਜਾਣਾ, ਬਿਲਕੁਲ ਜੀ। ਲੰਮਾ ਚਿਰ ਦੁੱਧ ਦੇਣ ਵਾਲੀਆਂ ਝੋਟੀਆਂ ਵਾ, ਕੋਈ ਸਾਂਭਣ ਵਾਲਾ ਭਰਾ ਖੜੇ, ਇਹ ਨਾ ਹੋਵੇ ਵੀ ਰਕਮ ਖਰਚ ਕੇ ਤੇ ਬੰਨ੍ਹਤੀ ਕਿੱਕਰ ਥੱਲੇ ਤੇ ਚਾਰ ਵਾਲੀ ਬੱਸ ਉਡੀਕਦੇ ਰਹੋ।
ਚਲੋ ਅਸੀਂ ਤੇ ਆਪਣੇ ਗਿਣ ਕੇ ਬੁੱਚ ਪਾਲਣੇ, ਗਾਂਹ ਹੁਣ ਅਗਲੀਆਂ ਸਾਹਮਣੇ ਕਹਿੰਦੇ ਆ।
ਉਹ ਮਾਲ ਵਿਕਿਆ ਨਾ।
ਬਿਲਕੁਲ ਬਿਲਕੁਲ ਸਹੀ ਗੱਲ ਹੈ ਜੀ। ਤੇ ਉਹ ਬਾਕੀ ਜਿਹੜਾ ਜਿਹੜਾ ਕੱਲ ਵੀਡੀਓ ਪਾਈ ਆ, ਸਾਰਾ ਮਾਲ ਬਾਈ ਦਾ ਸੇਲ ਹੋਇਆ।
ਉਹ ਵਿਕਿਆ ਭਾਜੀ, ਇਹ ਆਪਣਾ ਮਾਲ ਸਾਰਾ ਵਿਕਿਆ, ਆ ਵੀ ਵਿਕੀ ਝੋਟੀ, ਦੂਜੀਆਂ ਦੋ ਹੋਰ ਵੀ ਵਿਕੀਆਂ ਵਾ।
ਠੀਕ ਹੈ, ਠੀਕ ਹੈ ਜੀ।
ਪਾਲ ਮਾਰੀ ਕਿਰਪਾ ਤੁਹਾਡੇ ਚੈਨਲ ਤੇ ਬਸ, ਜਦੋਂ ਫੋਨ ਤੇ ਭਾਈ ਉਨਾਹਠ ਹਜ਼ਾਰ ਵਾਲੇ।
ਹਾਂਜੀ ਹਾਂਜੀ, ਨਹੀਂ ਗੁਰੂ ਰਾਮਦਾਸ ਦੀ ਤੇ ਬਾਬਾ ਦੀਪ ਸਿੰਘ ਜੀ ਦੀ ਕਿਰਪਾ ਪੂਰੀ।
ਹਾਂਜੀ ਮੈਂ ਮਾਂ ਦੀ ਕਿਰਪਾ ਬੜੀ ਤੁਹਾਡੇ ਤੇ ਹੋਣ ਡਈ ਆ।
ਚਲੋ ਅਸੀਂ ਵੀ ਨਹੀਂ ਮਾਣ ਕਰਦੇ, ਤੇ
ਹੂੰ।
ਹਾਂ
ਬਾਕੀ ਜਿਹੜੇ ਵੀਰ ਭਰਾ ਸਾਨੂੰ ਪਿਆਰ ਕਰਦੇ ਆ ਬੜਾ, ਉਹਨਾਂ ਦਾ ਸਾਨੂੰ ਦਿਲੋਂ ਧੰਨਵਾਦ ਕਹਿੰਦੇ ਅਸੀਂ ਉਹਨਾਂ ਨੂੰ ਵੀ। ਲਓ ਬਾਈ ਜੀ, ਵੀਡੀਓ ਪੂਰੀ ਵੇਖਣ ਲਈ ਧੰਨਵਾਦ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ।
ਵੇਖ ਲਓ, ਕੋਈ ਵੇਖ ਲਓ ਸ਼ੱਕ ਹੈਗਾ ਜੀ, ਦੱਸ ਦਿਓ ਕੋਈ ਸ਼ੱਕ ਹੈਗਾ।